ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਥਾਵੇਂ ਬੰਨ।
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਸੱਜਰ ਮੱਝਾਂ ਤੇ ਇੱਕ ਆ ਤੋਕੜ ਗੱਭਣ ਗਾਂ ਤੁਹਾਨੂੰ ਦਿਖਾਵਾਂਗੇ ਚੰਗੇ ਰਿਕਾਰਡ ਵਾਲੀ। ਤੇ ਬਾਕੀ ਇਹ ਆ ਵੀ ਮੱਝਾਂ ਅੱਜ ਸਾਰੀਆਂ ਹੀ ਸੂਈਆਂ ਵਾ, ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੇ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ ਜੀ। ਤੇ ਅੱਜ ਹੈਗੀਆਂ ਆਪਣੇ ਕੋਲ ਪੰਜ ਮੱਝਾਂ ਤੇ ਇੱਕ ਗਾਂ ਤੋਕੜ ਗੱਭਣ ਜੇ।
ਇੱਕ ਗਾਂ। ਹਾਂਜੀ, ਤੋਕੜ ਗੱਭਣ ਜੀ।
ਪਹਿਲਾਂ ਹੀ ਵਿਖਾ ਦਈਏ ਫਿਰ।
ਹਾਂਜੀ, ਇਹਨੂੰ ਵੀਰ ਜੀ ਸਤਵਾਂ ਮਹੀਨਾ ਲੱਗ ਗਿਆ ਅੱਜ।
ਕਿੰਨੇ ਚਿਰ ਦੀ ਚੈੱਕ ਪਾਸ ਆ? ਅੱਛਾ, ਤੇ ਛਿਆਂ ਦੀ ਚੈੱਕ ਪਾਸ ਆ।
ਹਾਂਜੀ, ਅੱਜ ਪਹਿਲੀ। ਹਾਂਜੀ, ਸਤਵਾਂ ਲੱਗ ਗਿਆ। ਵੇਖੋ ਇੱਧਰ ਦੁੱਧ ਇਹਦੇ ਥੱਲੇ ਵੀਰ ਜੀ ਸੱਜਰ ਤੇਈ ਚੌਵੀ ਲੀਟਰ ਨੇ ਚਵਾਇਆ।
ਬਾਕੀ ਠੰਡੀ ਸੀਲ ਆ।
ਵੇਖੋ ਕਦੇ ਚਵਾ,
ਤਾਂ ਇੱਧਰ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ।
ਬਹੁਤ ਸਾਫ ਹੈ।
ਆਹ ਦੇਖ ਸਕਦੇ ਅਗਲੇ ਅਗਲੇ ਥਣਾਂ ਦਾ ਚਵਾ
ਵੇਖੋ ਚਵਾਈ ਇਹਦਾ, ਦੁੱਧ ਵੀ ਚਿੱਟਾ।
ਤੇ ਆਹ ਪਿਛਲੇ ਥਣਾਂ ਦਾ ਚਵਾ ਵੀ ਜਿਹੜਾ ਦੇਖ ਸਕਦੇ।
ਵੇਖੋ,
ਠੀਕ, ਬਿਲਕੁਲ ਸਾਫ਼ ਚਵਾ ਜੀ। ਛੱਡ ਦਿਓ ਇੱਕ ਮਿੰਟ ਵੀਰ ਜੀ, ਤੁਹਾਨੂੰ ਵੀ ਦਿਖਾ ਦੀ ਚੰਗੀ।
ਬਹੁਤ ਸਾਫ ਹੈ ਥਣ। ਵੇਖੋ
ਆਹ ਦੇਖ ਸਕਦੇ। ਤੇ ਹੁਣ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ
ਦੁੱਧ ਵੀਰ ਜੀ ਥੱਲੇ ਬਾਰਾਂ ਕਿਲੋ ਹੋਣਾ ਹੈ, ਦਸ ਕਿਲੋ ਕਰਕੇ ਦਵਾਂਗੇ।
ਹੈਗਾ ਜੀ? ਦੁੱਧ ਦਸ ਕਿਲੋ ਹੈਗਾ ਪੱਕਾ ਦੁੱਧ?
ਦੁੱਧ ਬਾਰਾਂ ਕਿਲੋ ਹੀ ਆ, ਦਸ ਕਿਲੋ ਕਰਕੇ ਦੇਣੀ ਆ।
ਅੱਛਾ, ਠੀਕ ਆ।
ਹਾਂਜੀ, ਆਹ ਵੇਖੋ, ਅੱਗੋਂ ਆਹ ਵੇਖੋ ਅੱਗੋਂ ਗਾਲੀ ਵੀ ਸੱਜਰ ਵੀਰ ਜੀ ਤੇਈ ਚੌਵੀ ਲੀਟਰ ਦੁੱਧ ਚੋਇਆ ਇਹਨੇ।
ਤੇ ਸੱਜਰ ਕਿੰਨਾ ਕੁ ਦੁੱਧ? ਅੱਛਾ,
ਹਾਂਜੀ, ਵੱਡੀ ਗਾਂ ਆ ਫਾਰਮ ਵਾਲੀ। ਇੱਧਰ ਵੇਖੋ ਬਸ ਸੰਭੀ ਜੀ, ਵੇਖੋ ਥਣ ਕਿੱਦਾਂ ਦਾ ਲੱਗਾ ਹੈ।
ਚਲੋ ਤੋਰ ਦੋ ਫਿਰ ਇੱਕ ਵਾਰੀ। ਬਾਕੀ ਉਤਨਾ ਇਹ ਆ ਵੀ ਚਲੋ ਕੱਦ ਕਾਠ ਪੱਖੋਂ ਚੰਗੀ ਆ। ਹੁਣ ਮੌਕੇ ਤੇ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਦਸ ਲੀਟਰ ਹੈਗਾ। ਚਲੋ ਬੰਦ ਵੀ ਜੀ ਨਾ। ਰੰਗ ਰੂਪ ਦੀ ਸਾਫ਼ ਆ ਤੇ ਸੱਜਰ ਵੀ ਦੁੱਧ ਜਿਹੜਾ ਕਹਿੰਦੇ ਵੀ ਚੰਗਾ ਕੱਢਦੀ ਰਹੀ ਹੈ।
ਸੱਜਰ ਦੁੱਧ ਪੰਜੀ ਕਿਲੋ ਦਊਗੀ। ਬਾਕੀ ਆਹ ਵੇਖੋ ਵੀਰ ਜੀ, ਹੁਣ ਮਹੀਨਿਆਂ ਸਦਮਾ ਲੱਗ ਗਿਆ ਤੇ ਅਜੇ ਇਹਨੇ ਦੁੱਧ ਹੀ ਦੇਈ ਜਾਣਾ ਆ।
ਹਾਂਜੀ ਹਾਂਜੀ,
ਇੰਨਾ ਸੱਜਰ ਗਾਈਆਂ ਦੁੱਧ ਦੇਣ ਡਈ ਆ ਜਿੰਨਾ ਇਹ ਤੋਕੜ ਗੱਭਣ ਦੁੱਧ ਦੇਣ ਡਈ ਆ। ਸੱਤਾਂ ਮਹੀਨਿਆਂ ਦੀ ਆਪ ਛੱਡਣੀ, ਆਪ ਹੀ ਛੱਡਣੀ ਪੈਣੀ ਫੇਰ।
ਆਪ ਹੀ ਛੱਡਣੀ ਪੈਣੀ ਆ ਕਿ ਇੱਕ ਹਿਸਾਬ ਦੀ।
ਆਪ ਹੀ ਹਿਸਾਬ ਲਾ ਲਏ ਕੋਈ ਸੱਜਰ ਨੇ ਕਿੰਨਾ ਦੁੱਧ ਦਿੱਤਾ ਹੋਊਗਾ।
ਹਾਂਜੀ,
ਤੇਈ ਚੌਵੀ ਲੀਟਰ ਦਿੰਦੀ ਹੈ, ਚੌਵੀ ਪੰਜੀ ਲੀਟਰ ਗਾਂ ਦੁੱਧ ਦਊਗੀ।
ਤੇ ਇਹਦਾ ਮੁੱਲ ਫਿਰ?
ਮੁੱਲ ਤੇ ਇਹਦਾ ਵੀਰ ਜੀ ਪੰਤਾਲੀ ਹਜ਼ਾਰ ਦੇ।
ਤੇ ਕਿੰਨੇ ਦੀ ਦੇ ਦੇਣੀ ਆ?
ਇਹ ਚਾਲੀ ਹਜ਼ਾਰ ਦੇ ਦਈਏ।
ਕਰ ਦਈਏ ਛੋਟ ਹੋਰ?
ਦੱਸੋ ਕਿੰਨੀ ਕਰ ਦਈਏ?
ਦੋ ਤਿੰਨ ਹਜ਼ਾਰ ਛੱਡ ਦਈਏ।
ਹਾਂ ਨਾ, ਪੈਂਤੀ ਹਜ਼ਾਰ ਦੀ ਗਾਂ ਦੇਵਾਂਗੇ। ਬਾਕੀ ਵੀਰ ਜੀ ਪੈਂਤੀ ਹਜ਼ਾਰ ਦੀ ਇਹਦੀ ਪੰਜੀ ਕਿਲੋ ਵਾਲੀ ਗਾਂ ਬਣ ਜਾਣੀ, ਇਹਨਾਂ ਦੀ ਤੇ ਸੱਤ ਅੱਠ ਕਿਲੋ ਵਾਲੀ ਬਾਹਰ ਮਿਲਦੀ ਆ।
ਅੱਛਾ,
ਇਹ ਸੱਜਰ ਜਨਾ ਦੁੱਧ ਦੇਣ ਦੀ ਤੇ ਗਾਂ ਗੱਭਣ ਵੀ ਸੱਤਵਾਂ ਮਹੀਨਾ ਆ।
ਠੀਕ ਹੈ ਜੀ, ਠੀਕ ਆ।
ਹਾਂਜੀ।
ਤੇ ਬਾਕੀ ਅੱਗੇ ਤੁਸੀਂ ਆਪਣੀ ਸਮਝਣਾ ਵੇਖ ਕੇ ਲੈ ਜਾਣੀ।
ਉਹ ਭਾਬੀ
ਹੁਣ ਤੁਹਾਨੂੰ ਨੀਲੀ ਦੀਆਂ ਦੋ ਤਿੰਨ ਮੱਝਾਂ ਤੁਹਾਨੂੰ ਦਿਖਾਉਂਦੇ ਆ। ਆ ਇਹਦਾ ਬੱਚਾ ਵੀ ਜੀ?
ਇਹਦਾ ਕੱਟਾ ਜੇ ਵੀਰ ਜੀ ਮਹੀਨੇ ਦੇ ਗੜ ਸੂਈ ਜੇ।
ਅੱਛਾ, ਮਹੀਨੇ ਦੇ ਲੱਗ ਬੰਨੇ ਜਿਹੜੇ ਕਹਿੰਦੇ ਸੂਈ ਹੈ।
ਹਾਂਜੀ, ਦੁੱਧ ਦਸ ਕਿਲੋ ਆਦੇ ਨੌ ਕਿਲੋ ਕਰਕੇ ਦੇਣਾ। ਵੇਖੋ ਥਣ ਲੇਵਾ ਕਿਦਾਂ ਦਾ ਹੋਣੇ ਜੇ ਮਹੀਂ ਆਈ ਆ।
ਬਾਕੀ ਸਫਾਈ ਚ ਆ ਚਲੋ ਜਿੰਨੀ ਵੀ ਆ।
ਬਹੁਤ ਚੰਗੀ ਝੋਟੀ ਵੇਖੋ ਪਲੀ ਕਿੰਨੀ ਆ।
ਲਿਆਓ ਫਿਰ।
ਚੱਲ
ਦਸ ਕਿਲੋ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ ਇਹਦੇ ਕੋਲ।
ਵੇਖੋ ਲੇਵਾ
ਬਾਕੀ ਚਲੋ ਜਿੰਨੀ ਵੀ ਆ ਹੈਗੀ ਸਫਾਈ ਜੀ ਆ,
ਲੈ ਆ, ਉਹ ਬੱਚਾ ਵਿਖਾ ਦਿਓ।
ਹਵਾਨੇ ਦੀ ਬਣਤਰ ਚੰਗੀ ਆ। ਚਲੋ ਲੈ ਜਾਓ, ਬੱਚਾ ਹੁਣੇ ਦਿਖਾ ਹੀ ਦਿੰਦੇ ਬਾਅਦ ਚੋਂ।
ਆਓ ਜੇ ਬੱਚਾ ਲੇਵਾ ਵੇਖੋ ਝੋਟੀ ਥੱਲੇ। ਉਹ ਦੂਜਾ ਸੂਆ ਵਾਲੇ ਤੀਜਾ ਵਾਲੇ ਵੇਖੋ ਵੀਰ ਜੀ ਚੀਜ਼ਾਂ ਕੀ ਲੱਗੀਆਂ ਝੋਟੀ ਨੂੰ ਨੀਲੀ ਦੀ।
ਆਹ ਦੇਖ ਸਕਦੇ ਹਵਾਨਾ ਜਿਹੜਾ ਇਹਦਾ ਲਾਗੇ ਦਾ,
ਅਰੇ ਵੰਡ ਵੁੰਡ ਨਹੀਂ ਉਹਨਾਂ ਪਾਇਆ, ਵੰਡ ਵੁੰਡ ਵਾਲਾ ਕੋਈ ਵੀਰ ਲੈ ਕੇ ਦੁੱਧ ਬਾਰਾਂ ਕਿਲੋ ਦੇ ਜੂਗੀ ਇਹਦਾ।
ਥੱਲਿਓਂ ਚੰਗੀ ਆ। ਤੇ ਬਾਕੀ ਥਣਾ ਦਾ ਸਾਈਜ਼ ਗੈਪ ਵੀ ਆਪਾਂ ਦੇਖ ਸਕਦੇ ਚੰਗਾ ਆ, ਤੇ ਪਿੱਠ ਪੁੜੇ ਤੋਂ ਵੀ ਚੰਗੀ ਆ।
ਬੱਚਾ ਵਿਖਾ ਦੂਜਾ।
ਆਹ ਬੱਚਾ ਜੇ ਕੋਈ ਵੀਰ ਆਪਣੀ ਸਮਝ ਨਾਲ ਲਾ ਲੇ ਕਿੰਨੇ ਕੁ ਚਿਰ ਦਾ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖੀ ਇਹਦਾ ਆਪਾਂ?
ਵੇਖ ਲਓ ਵੀਰ ਜੀ ਮੈਂ ਝੋਟੀ ਕਿੱਡੀ ਪਲੀ ਆ।
ਹਾਂਜੀ, ਸਾਂਭੀ ਸੁੰਭੀ ਚੰਗੀ ਆ, ਜੰਮੀ ਪਲੀ ਚੰਗੀ ਆ ਉਸ ਤਰ੍ਹਾਂ।
ਮੁੱਲ ਤੋਕੜਾਂ ਵਾਲੇ ਭਾਅ ਦੇ ਦੇਣੀ ਆ।
ਕਿੰਨਾ?
ਮੁੱਲ ਦੇ ਸੱਤਰ ਹਜ਼ਾਰ ਦੀ।
ਪੈਂਹਠ ਦੀ ਦੇ ਦਈਏ।
ਧੱਕਾ ਹੋਣਾ ਇਹ ਇਹ ਤਰ ਕਹਿਣਾ ਮੂੰਹ ਨਹੀਂ ਹੋ ਗਏ ਸੱਤਰ।
ਜਾਣ ਦੀ ਕੁਛ ਨਹੀਂ ਹੁੰਦਾ,
ਚਲੋ ਜੇ ਕਹਦਾ ਦੇ ਦਾਂਗੇ ਹੁਣ ਜਾ ਦੇ ਦਾਂਗੇ।
ਜਾਣ ਦੋ। ਅੱਜ ਜੱਸ ਨੂੰ ਹੀ ਕਰੀਏ ਤੇ
ਬਾਕੀ ਦੀ ਝੋਟੀ ਪਲੀ ਨਹੀਂ, ਸੱਜਰ ਝੋਟੀ ਆ,
ਮੁੱਲ ਅੱਜ ਇਹੋ ਜਿਹਾ ਕਰੀਏ, ਪਹਿਲੇ ਪਹਿਲੇ ਫੋਨ ਤੇ ਮੱਝਾਂ ਵੇਚਣੀਆਂ ਅੱਜ।
ਵੱਡੀ ਝੋਟੀ ਹੈ ਸੱਜਰ।
ਠੀਕ ਆ। ਤੇ ਦੁੱਧ ਨੌ ਦਸ ਲੀਟਰ ਘਰੋਂ ਚਵਾ ਦੋਗੇ?
ਹਾਂਜੀ, ਚਵਾ ਕੇ ਦਵਾਂਗੇ ਦਸ ਕਿਲੋ ਆਂਦੇ ਨੌ ਕਿਲੋ ਕਰਕੇ ਦੇਣੀ ਆ।
ਠੀਕ ਆ।
ਆ ਵੀ ਵੀਰ ਜੀ ਸੱਜਰ ਸੂਈ ਜੇ, ਇਹਨੂੰ ਸੂਈ ਨੂੰ ਵੀਹ ਦਿਨਾਂ ਤੋਂ ਅੰਦਰ ਹੋਊਗਾ ਟਾਈਮ ਆ।
ਅੱਛਾ ਜੀ। ਅੱਛਾ।
ਇਹਦਾ ਬੱਚਾ ਮਰ ਗਿਆ, ਜੋੜਾ ਇੱਕ ਹੋਰ ਇਕੱਠਾ ਲਿਆ ਆ। ਆਹ ਮਹੀਂ ਤੇ ਅਸੀਂ ਗੱਭਣ ਦੇ ਵੀ ਰੁਪਈਏ ਲਾਏ ਸੀ।
ਅੱਛਾ। ਅੱਛਾ।
ਹਾਂਜੀ, ਬੱਚਾ ਮਰ ਗਿਆ। ਬਾਕੀ ਹੁਣ ਤਾਂ ਮਿਲਦੀ ਹੈ ਪਹਾੜੇ ਤੋਂ, ਹੋ ਸਕਦਾ ਅਗਲੇ ਘਰ ਜਾ ਕੇ ਤੇ ਟੀਕਾ ਵੀ ਲਾਈ, ਪਰ ਹਿਲਦੀ ਨਹੀਂ ਕਿਤੇ ਵੀ ਮਹੀਂ।
ਅੱਛਾ।
ਦੁੱਧ ਇਹਦੇ ਥੱਲੇ ਵੀ ਦਸ ਕਿਲੋ ਹੀ ਆ, ਨੌ ਕਿਲੋ ਕਰਕੇ ਦੇਣੀ।
ਹਾਂਜੀ,
ਚਵਾਪ ਸਮਾ ਇੱਕ ਨੰਬਰ ਹੋਊਗਾ। ਇਹ ਮੋਟਰ ਹੀ ਲੱਗੀ ਆ ਮਈਆਂ ਨੂੰ।
ਚਲੋ ਲਿਆਓ ਤੋਰ।
ਲਿਆ ਓਏ, ਇਹ ਵੀ ਨੀਲੀ ਦੀ ਵੇਖੋ,
ਬਾਕੀ ਇਹਦੀ ਹਵਾਨੇ ਦੀ ਧੱਕ ਥੋੜੀ ਗਾਂਹ ਨੂੰ ਆ। ਬਾਕੀ ਉਤਨੇ ਇਹ ਵੀ ਚਲੋ ਕੱਦ ਕਾਠ ਇਹਦਾ ਠੀਕ ਹੈ।
ਵੇਖੋ ਲੇਵਾ ਕੇ ਨਾ ਗਾਂਹ ਅਗਲੇ ਮੈਂ ਮਾਰੋ ਕੈਮਰਾ ਖੱਬਾ ਲਾਈ ਫਿਰਦੀ ਹੈ ਹਨਾ। ਅਰੇ ਵੇਖੋ
ਆ ਮਗਰੋਂ ਹਵਾਨਾ ਇਹਦਾ ਦੇਖ ਸਕਦੇ ਜੇ ਇੱਕ ਵਾਰੀ, ਤੇ ਗਾਂਹ ਨੂੰ ਵੀ ਹਵਾਨਾ ਦੇਖ ਸਕਦੇ। ਹਵਾਨੇ ਦੀ ਧੱਕ ਇਹਦੀ ਗਾਂਹ ਨੂੰ ਜ਼ਿਆਦੀ ਹੈ।
ਤੇ ਇਹਦਾ ਫਿਰ ਮੁੱਲ?
ਮੁੱਲ ਤੇ ਵੀਰ ਜੀ ਸ- ਬੱਚੇ ਨਾਲ ਮਹੀਂ ਦਾ ਲਾਇਆ ਪਝੱਤਰ ਹਜ਼ਾਰ ਰੁਪਈਆ।
ਹਾਂਜੀ।
ਹੁਣ ਇਹ ਬੱਚਾ ਮਰੇ ਕੇ ਲਈ ਆ, ਲਈ ਵੀ ਅੱਜ ਹੀ ਜੋੜਾ ਆਇਆ, ਇਹ ਨਹੀਂ ਕਹਿਣਾ ਵੀ ਸਾਡੇ ਘਰ ਮਰ ਗਿਆ, ਉਹਨਾਂ ਘਰ ਹੀ ਬੱਚਾ ਪਰਸੋਂ ਚੌਥਾ ਮਰਿਆ ਜੇ।
ਅੱਛਾ, ਠੀਕ ਆ,
ਜਿੱਥੋਂ ਲਈ ਬੇਸ਼ੱਕ ਦੀ ਪਿਛਲੇ ਘਰ ਤੱਕ ਘਲਾ ਲਿਆ ਆਉਣਗੇ, ਵੀਹਾਂ ਦਿਨਾਂ ਦੇ ਅੰਦਰ ਮਹੀਂ ਸੂਈ ਹੋਊਗੀ।
ਠੀਕ ਆ।
ਇਹ ਪੈਂਹਠ ਹਜ਼ਾਰ ਦੀ ਦੇ ਦਈਏ,
ਕਰ ਦਈਏ ਛੋਟ ਛੱਡ। ਜੈਸ ਨੋ ਕਰੋ ਜਿਹੜੀ ਪਹਿਲੇ ਫੋਨ ਤੇ ਵਿਕੇ, ਹੋਰ ਕਰ ਦਿਓ ਛੋਟ।
ਸੱਠ ਹਜ਼ਾਰ ਦੀ ਦੋ ਛੱਡ ਦਾਂਗੇ ਸੱਠ ਨੂੰ, ਪੰਜਾਹ ਪਚਵੰਜਾ ਛਪੰਜਾ ਹਜ਼ਾਰ ਦੀ ਉੱਦਾਂ ਮਹੀਂ ਜਿੰਨਾ ਵਜਨ ਹੈ।
ਅੱਛਾ, ਅਠਵੰਜਾ ਹਜ਼ਾਰ ਦੀ ਦੇ ਦੇ। ਠੀਕ ਹੈ ਜੀ।
ਹਾਂਜੀ, ਪਹਿਲਣ ਕੱਟੀ,
ਤੇ ਹੁਣ ਇੱਕ ਆਹ ਨੀਲੀ ਦੀ ਝੋਟੀ, ਇਹਦੇ ਕੋਲ ਕਿੰਨਾ ਤਿਆਰ,
ਇਹਦੇ ਕੋਲ ਸੱਤ ਅੱਠ ਅੱਠ ਕਿਲੋ ਦੁੱਧ ਤਿਆਰ ਹੋਊਗਾ ਪੰਜਵਾਂ ਦਿਨ ਸੂਈ ਨੂੰ ਜੇ। ਠੰਡੀ ਧੀਰੀ ਬਰਫ ਵਰਗੀ ਹੋਊਗੀ।
ਕਿੰਨਾ ਕਰੀ ਜਾਊਗੀ ਦੁੱਧ?
ਦੁੱਧ ਵਿੱਚ ਦਸ ਲੀਟਰ ਤੋਂ ਬਾਹਰ ਝੋਟੀ ਚਵਾ ਜੂ। ਵੇਖੋ ਕਦਾਂ ਦਾ ਲੇਵਾ ਖੋਲੋ।
ਚਲੋ ਤੋਰੋ ਹਾਂ ਫਿਰ ਇਹਨਾਂ ਨੂੰ। ਸੂਆ ਜਿਹੜਾ ਇਹ ਪਹਿਲਾਂ ਹੀ ਸੂਈ ਹੈ,
ਪਹਿਲਣ ਝੋਟੀ ਦੰਦਾਂ 'ਚ ਹੋਇਆ ਜੀ। ਵੇਖੋ ਝੋਟੀ ਦਾ ਕੱਦ,
ਨੀਲੀ ਦੀ ਝੋਟੀ ਆ ਜਿਹੜੀ ਇਹ ਵੀ। ਬਾਕੀ ਉਮਰ ਦੇ ਹਿਸਾਬ ਨਾਲ ਚਲੋ ਪਿੱਠ ਪੁੜੇ ਦੀ ਇਹ ਵੀ ਚੰਗੀ ਆ।
ਖਾਣ ਵੇਖੋ ਝੋਟੀ ਕਦਾਂ ਲੱਗਾ ਦਾ,
ਇੱਕ ਮਿੰਟ ਇਹਦਾ ਹਵਾਨਾ ਦਿਖਾ ਦਈਏ ਚੰਗੀ ਤਰ੍ਹਾਂ। ਆਹ ਦੇਖ ਸਕ
ਬਹੁਤ ਸਾਫ ਹੈ,
ਆਹ ਦੇਖ ਸਕਦੇ ਜੀ। ਬਾਕੀ ਥਣ ਵੀ ਇਹਦਾ ਪ੍ਰੋਪਰ ਹੱਥ 'ਚ ਆਉਣ ਵਾਲਾ।
ਬਹੁਤ ਚੰਗਾ ਥਣ ਲੱਗਾ।
ਆਹ ਥਣ ਦੇਖ ਸਕਦੇ ਇਹਦੇ ਲਾਗੇ ਤੋਂ, ਆ ਬੈਣੀ ਵਾਲੇ ਪਾਸੇ ਤੋਂ ਥਣ ਇਹਦੇ ਦੇਖ ਸਕਦੇ, ਇੱਕੋ ਜਿਹੇ ਸਾਈਜ਼ ਦੇ ਥਣ ਆ ਜਿਹੜੇ ਚਾਰੇ। ਤੇ ਕਿੰਨਾ ਕੁ ਵੀਰ ਜੀ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਤੇ ਵੀਰ ਜੀ ਦਾ ਪਝੱਤਰ ਕਰੀਏ, ਜੋ ਮਰਜੀ ਸੱਤਰ ਹਜ਼ਾਰ ਦੀ ਝੋਟੀ ਦੇ ਦਈਏ,
ਥੋੜੀ ਬਹੁਤੀ ਕਰ ਦਿਓ ਛੋਟ, ਹੋਰ ਦੋ ਹੀ ਛੱਡ ਦਿਓ।
ਹਜ਼ਾਰ ਛੱਡ ਦਈਏ। ਹਾਂ ਨਾ ਪੈਂਹਠ ਹਜ਼ਾਰ ਦੀ ਝੋਟੀ ਦੇਣੀ ਹੈ।
ਅੱਛਾ,
ਇਹ ਭਾਅ ਕਿਤੇ ਕੋਈ ਦੇ ਦੂਗਾ ਤਾਂ ਦੱਸਿਓ।
ਪਹਿਲਾ ਸੂਆ ਸੱਜਰ ਝੋਟੀ।
ਝੋਟੀ ਪਹਿਲਾਂ ਦਾ ਅੱਠ ਕਿਲੋ ਬੋਲ ਦੁੱਧ ਹੋਊਗਾ ਥੱਲੇ ਬੋਲਾ ਹੀ, ਤੂੰ ਆ ਕੇ ਤਸੱਲੀ ਕਰਕੇ ਕੋ ਖੜੇ, ਬੱਚੇ ਨਾ ਮਿਲੂਗੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹੋਰ ਇਹ ਵੀ ਸੂਈ ਦਸਾਂ ਬਾਰਾਂ ਦਿਨਾਂ ਦੀ ਮਹੀਂ ਸੂਈ ਇਹ ਵੀ, ਦੂਜਾ ਸੂਆ ਜੇ ਝੋਟੀ ਦਾ ਕੋਈ ਕੱਦ ਕਾਠ ਕੋਈ ਦੁੱਧ ਵੀਰ ਜੀ ਨੌ ਕਿਲੋ ਅੱਠ ਕਿਲੋ ਕਰਕੇ ਦੇ ਦੇਣੀ ਇਹ ਵੀ, ਨੌ ਕਿਲੋ ਹੀ ਹੋਊਗਾ, ਮਗਰ ਕੱਟੀ ਇਹਦੇ
ਤੇ ਹੁਣ ਆ ਵੀ ਸੂਈ ਸਵਾਈ ਹੈ, ਇਹਦੇ ਕੋਲ ਦੁੱਧ ਅੱਜ ਲੈ ਆਓ ਜੀ। ਇਹਦੇ ਮਗਰ ਕੱਟੀ ਆ ਜਿਹੜੀ ਕਹਿੰਦੇ। ਬਾਕੀ ਪਿੱਠ ਪੁੜੇ ਤੇ ਵੀ ਆਪਾਂ ਦੇਖ ਸਕਦੇ ਹਾਂ, ਚਲੋ ਚੰਗੀ ਆ।
ਇੰਨੇ ਹੁਣ ਨਾ ਕਰ। ਵੇਖੋ
ਆਹ ਦੇਖ ਸਕਦੇ ਹਵਾਨੇ ਦਾ ਲਾਗੇ ਤੋਂ।
ਬਾਕੀ ਥਾਣੇ ਤੇ ਕੋ ਵੀ ਚੰਗਾ ਲੱਗਾ ਆ। ਆਹ ਦੇਖ ਸਕਦੇ ਥਾਣੇ ਦੇ ਲਾਗੇ ਦਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਇਹਦਾ ਵੀਰ ਜੀ ਸੱਤਰ ਹਜ਼ਾਰ ਜੇ।
ਅੱਛਾ, ਕਿ ਕਿੰਨੇ ਦੀ ਦੇ ਦਈਏ?
ਹਾਂਜੀ, ਇਹ ਪੈਂਹਠ ਹਜ਼ਾਰ ਦੀ ਵੀ, ਪੈਂਹਠ ਹਜ਼ਾਰ ਦੀ ਵੱਡੀ ਮਈ ਹੈ, ਸੱਠ ਹਜ਼ਾਰ ਦੀ ਉੱਦਾਂ ਹੀ ਹੋਣੀ ਹੈ ਨਵਾਂ ਜਿਹੜਾ।
ਅੱਛਾ, ਇਹ ਵੀ ਪੈਂਹਠ ਹਜ਼ਾਰ ਦੀ। ਠੀਕ ਹੈ। ਅੱਜ ਇਹ ਆ ਵੀ ਪਹਿਲੇ ਪਹਿਲੇ ਫੋਨ ਤੇ ਜਿਹੜਾ ਮਾਲ ਵੇਚਣਾ ਆ ਕੇ।
ਹਾਂਜੀ, ਵੱਡੀ ਆ ਝੋਟੀ ਵੀ।
ਠੀਕ ਹੈ, ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਬਾਕੀ ਇਹਨਾਂ ਚੋਂ ਵੀ ਛੋਟ ਛਾਟ ਮਾਨਤਾਨ ਥੋੜਾ ਬਹੁਤਾ ਜੇ ਹੋ ਜਾਊਗਾ।
ਆਹ ਪਹਿਲਾਂ ਕੱਟੀ ਸੂਈ ਜੇ, ਇਹ ਵੀ ਠੰਡੀ ਧੀਰੀ ਤੇ ਕੋ ਅੱਠ ਕਿਲੋ ਤੋਂ ਬਾਹਰ ਬੋਲਾ ਹੀ ਹੋਊਗਾ ਵੀਰ ਜੀ।
ਅੱਛਾ ਜੀ। ਅੱਛਾ ਜੀ,
ਹਾਂਜੀ, ਬੜਾ ਥਣ ਪਸੰਗੇ ਕੱਢਦੀ ਆ, ਬੜਾ ਥਣ ਕਰੋ ਵੀ ਚਵਾਈ ਕਿਤੇ ਲੱਗੀ ਕੱਲ ਨੂੰ ਪਤਾ।
ਠੀਕ ਆ।
ਹੋਰ ਓਏ
ਦੁੱਧ ਹੁਣ ਕਿੰਨਾ ਇਹਦੇ ਕੋਲ, ਤੇ ਇਹ ਕਿੰਨਾ ਕਰੀ ਜਾਊਗੀ?
ਅੱਠ ਕਿਲੋ ਬੋਲਾ ਹੀ ਹੋਊਗਾ ਇਹਦੇ ਕੋਲ ਦੁੱਧ ਵੀਰ ਜੀ। ਦਸ ਲੀਟਰ ਤੋਂ ਬਾਹਰ ਝੋਟੀ ਦਊਗੀ। ਵੇਖੋ ਸਿੰਗੀ ਟਾਂਗੀ ਝੋਟੀ ਦੀ ਕਟਾਂ ਦੀ।
ਠੀਕ। ਬਾਕੀ ਨਿੱਗਰ ਹਵਾਨੇ ਦੀ ਹੈ, ਇਹ ਵੀ ਫਿਕਸ ਜਿਹਾ ਹਵਾਨਾ ਵਾ।
ਵਾਹ ਨੇ ਟਾਈਮ ਕੀ ਹੋਇਆ ਇਹ ਬਹਾਨਾ ਸ਼ਾਮਾਂ ਨੂੰ ਬਣੂਗਾ। ਬੜਾ ਚੰਗਾ ਜਵਾਬ ਸਮਾ ਕਰਕੇ ਬੜਾ ਥਣ ਕਰਦੀ ਹੈ। ਇਹ ਝੋਟੀ ਖਾਊ ਪੀਊਗੀ ਤੇ ਵੀਰ ਜੀ ਬਣੂਗੀ। ਬਾਕੀ ਚਵਾ ਚੂ ਬਹੁਤ ਚੰਗਾ ਝੋਟੀ ਦਾ। ਵੇਖੋ ਇਧਰ ਅਗਲੇ ਬੰਨੇ ਮਾਰੋ, ਵੇਖੋ ਥਣ ਕਰਾਂ ਦਾ।
ਬਾਕੀ ਪਸਮਾ ਕੇ ਥਣ ਜਿਹੜਾ ਵਧੀਆ ਹੱਥ 'ਚ ਆਉਣ ਵਾਲਾ ਕਰ ਜਾਂਦੀ ਆ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਪਝੱਤਰ ਹਜ਼ਾਰ।
ਅੱਛਾ, ਇਹ ਕਿੰਨੇ ਦੀ ਦੇਣੀ ਆ?
ਹਾਂਜੀ, ਪੰਜਾਹ ਛੱਡ ਦਈਏ,
ਥੋੜੀ ਬਹੁਤਾ ਹੋਰ ਛੱਡ ਦੋ,
ਦੋ ਹਜ਼ਾਰ ਦੀ,
ਬਿਲਕੁਲ ਜੈਸ ਨੋ ਕਰ ਦਿਓ, ਕਿੰਨੇ ਦੀ ਦੇਣੀ ਹੈ?
ਪੂਰੇ ਸੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ, ਵੱਡੀ ਝੋਟੀ ਹੈ।
ਅੱਛਾ, ਪੂਰੇ ਸੱਤਰ ਹਜ਼ਾਰ ਦੀ। ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਏ ਬਾਏ।
ਠੀਕ ਹੈ, ਬਾਕੀ ਚਲੋ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ।
ਆ ਖਾਣੋ ਤੇ ਮਈਆਂ।